ਕੀ ਨਾਮ ਤੁਹਾਡਾ ਜੀ?
ਅਮਰੀਕ ਸਿੰਘ ਸੰਧੂ, ਸੂਬਾ ਪ੍ਰਧਾਨ, Punjab State Ministry Service Union.
ਅੱਜ ਜਿਹੜਾ ਤੁਸੀਂ ਪ੍ਰਦਰਸ਼ਨ ਕੀਤਾ ਗਾ, ਉਹਦੇ ਬਾਰੇ ਵੀ ਦੱਸ ਦਿਓ ਤੇ ਅਗਲੇ ਜਿਹੜਾ ਐਲਾਨ ਕੀਤਾ ਉਹਦੇ ਬਾਰੇ ਦੱਸ ਦਿਓ।
ਅਸੀਂ ਅੱਜ ਅਸੀਂ ਸਰਕਾਰ ਨੂੰ ਬਹੁਤ ਚਿਰ ਪਹਿਲਾਂ ਦਾ ਨੋਟਿਸ ਭੇਜਿਆ। ਅਸੀਂ ਅੱਜ ਦੇ ਐਕਸ਼ਨ ਦਾ ਘੱਟੋ ਘੱਟ ਅਸੀਂ 11 ਚਿੱਠੀਆਂ ਸਰਕਾਰ ਨੂੰ ਆਪਣੀਆਂ ਮੰਗਾਂ ਦੀਆਂ ਲਿਖ ਚੁੱਕੇ ਹਾਂ, ਪਰ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕੀਤੀ, ਜਿਸ ਕਰਕੇ ਅੱਜ ਪੰਜਾਬ ਦਾ ਸਮੁੱਚਾ ਮੁਲਾਜ਼ਮ ਤੇ ਪੈਨਸ਼ਨਰ ਇੱਥੇ ਇਕੱਠੇ ਹੋਏ ਆ। ਸਮੁੱਚੇ ਮੁਲਾਜ਼ਮ ਨੇ ਸਮੂਹਿਕ ਛੁੱਟੀ ਲਈ ਹੈ, ਸਾਰੇ ਦਫ਼ਤਰ ਬੰਦ ਹੈ। ਅਸੀਂ ਇੱਥੇ ਰੈਲੀ ਕਰਕੇ, ਰੋਸ ਮਾਰਚ ਕਰਕੇ ਇੱਥੋਂ ਦੇ ਲੋਕਾਂ ਨੂੰ ਦੱਸਿਆ ਕਿ ਸਰਕਾਰ ਬਣਨ ਤੋਂ ਪਹਿਲਾਂ ਜੋ ਸਾਡੇ ਨਾਲ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕੀਤੇ ਗਏ। ਇਸ ਕਰਕੇ ਅਸੀਂ ਅੱਜ ਇੱਥੇ ਰੋਸ ਮਾਰਚ ਕਰਨ ਆਏ ਹਾਂ ਤੇ ਤੁਹਾਨੂੰ ਦੱਸਣ ਆਏ ਹਾਂ ਕਿ ਤੁਸੀਂ ਸੰਭਲ ਜਾਓ, ਵੋਟਾਂ ਸੋਚ ਸਮਝ ਕੇ ਪਾਓ। ਤੇ ਇੱਥੇ ਅੱਜ ਅਸੀਂ ਸਮੁੱਚੀ ਲੀਡਰਸ਼ਿਪ ਨੇ ਰਾਏ ਮਸ਼ਵਰਾ ਕਰਕੇ ਇਹ ਐਲਾਨ ਕੀਤਾ ਹੈ ਕਿ ਕੱਲ੍ਹ ਨੂੰ ਵੀ ਪੰਜਾਬ ਦਾ ਸਮੁੱਚਾ ਮਿਨਿਸਟਰੀਅਲ ਮੁਲਾਜ਼ਮ ਸਮੂਹਿਕ ਛੁੱਟੀ ਤੇ ਰਹੂਗਾ, ਕੋਈ ਵੀ ਮੁਲਾਜ਼ਮ ਦਫ਼ਤਰਾਂ ਵਿੱਚ ਨਹੀਂ ਜਾਊਗਾ। 15, 16, 17 ਤਰੀਕ ਨੂੰ ਛੁੱਟੀਆਂ, ਗਜ਼ਟਿਡ ਛੁੱਟੀਆਂ, ਉਹਨਾਂ ਦੇ ਦਰਮਿਆਨ ਵੀ ਕੋਈ ਵੀ ਮੁਲਾਜ਼ਮ ਦਫ਼ਤਰਾਂ 'ਚ ਨਹੀਂ ਜਾਊਗਾ, ਦਫ਼ਤਰਾਂ ਦਾ ਕੰਮ ਠੱਪ ਰਹੂਗਾ। ਆਉਣ ਵਾਲੇ ਸਮੇਂ 'ਚ ਅਸੀਂ ਵੱਡੀ ਰਣਨੀਤੀ ਉਲੀਕ ਰਹੇ ਹਾਂ। ਸੈਕਟਰੀਏਟ, ਡਾਇਰੈਕਟੋਰੇਟ ਤੇ ਹੋਰ ਜਿੰਨੀਆਂ ਭਰਾਤਰੀ ਜਥੇਬੰਦੀਆਂ, ਸਾਰੀਆਂ ਦੀ ਅਸੀਂ ਸਾਂਝੀ ਮੀਟਿੰਗ ਕਰਕੇ ਕੋਈ ਬਹੁਤ ਵੱਡਾ ਐਕਸ਼ਨ ਉਲੀਕਾਂਗੇ, ਜਿਵੇਂ ਕਿ ਅਸੀਂ ਪਟਿਆਲੇ ਦੇ ਵਿੱਚ ਬਹੁਤ ਵੱਡੀ ਰੈਲੀ ਕਰਕੇ ਉੱਥੇ ਅਸੀਂ ਉੱਥੋਂ ਦੇ ਮੁੱਖ ਮੰਤਰੀ ਜਿਹੜੇ ਸੀ ਇਹ ਪਟਿਆਲੇ ਕੈਪਟਨ ਅਮਰਿੰਦਰ ਸਿੰਘ, ਉਹ ਸਾਡੀ ਰੈਲੀ ਕਰਕੇ ਉਦੋਂ ਬਦਲੇ ਗਏ ਸੀ। ਪਤਾ ਲੱਗ ਗਿਆ ਵੀ ਸਾਰਾ ਪੰਜਾਬ ਇੱਕ ਪਾਸੇ ਉਲਟ ਆਇਆ, ਲੱਖਾਂ ਦੀ ਗਿਣਤੀ 'ਚ ਮੁਲਾਜ਼ਮ ਹੋਏ ਸੀ। ਆਉਣ ਵਾਲੇ ਸਮੇਂ 'ਚ ਜੇ ਸਰਕਾਰ ਸਾਡੀਆਂ ਮੰਗਾਂ ਵੱਲ ਧਿਆਨ ਨਾ ਕਰੂ, ਅਸੀਂ ਇਹੋ ਜਿਹੇ ਬਹੁਤ ਵੱਡੇ ਐਕਸ਼ਨ ਉਲੀਕਾਂਗੇ।
17 ਤੱਕ ਤੁਸੀਂ ਦਫ਼ਤਰ ਨਾ ਜਾਣ ਦਾ ਐਲਾਨ ਕੀਤਾ, ਪਰੰਤੂ ਜਿੱਥੇ ਚੋਣਾਂ ਹੋ ਰਹੀਆਂ ਨੇ, ਇਲੈਕਸ਼ਨ ਡਿਊਟੀ ਆ, ਉੱਥੇ ਕੀ ਫੈਸਲਾ ਹੋਏਗਾ ਤੁਹਾਡੇ ਮੁਲਾਜ਼ਮ?
ਇਲੈਕਸ਼ਨ ਡਿਊਟੀ ਦਾ ਅਸੀਂ ਪਹਿਲਾਂ ਵੀ ਕਦੇ ਕਿਸੇ ਸਾਥੀ ਨੂੰ ਮਨ੍ਹਾ ਨਹੀਂ ਕੀਤੀ। ਜਿੱਥੇ ਇਲੈਕਸ਼ਨ ਡਿਊਟੀ, ਜਿਹੜੇ ਇਲੈਕਸ਼ਨ ਡਿਊਟੀ 'ਚ ਉਹ ਮੁਲਾਜ਼ਮ ਪਹਿਲਾਂ ਵੀ ਕੰਮ ਕਰ ਰਹੇ ਆ, ਉਹ ਆਪਦਾ ਕਰਨਗੇ।
ਸਾਡੀ ਲੜਾਈ ਪੰਜਾਬ ਸਰਕਾਰ ਨਾਲ।
ਸਾਡਾ ਰੌਲਾ ਇਲੈਕਸ਼ਨ ਕਮਿਸ਼ਨ ਨਾਲ ਕੋਈ ਨਹੀਂ, ਸਾਡਾ ਪੰਜਾਬ ਸਰਕਾਰ ਨਾਲ ਹੈ। ਅਸੀਂ ਪੰਜਾਬ ਸਰਕਾਰ ਦਾ ਕੋਈ ਕੰਮ ਨਹੀਂ ਕਰਾਂਗੇ।
ਕੀ ਲੱਗਦਾ ਵੀ ਇਹਦਾ ਕੋਈ ਅਸਰ ਹੋਊਗਾ ਲੋਕਾਂ ਤੇ?
ਮੁੱਖ ਮੰਗਾਂ ਵੇਖੋ ਜੀ, ਪੁਰਾਣੀ ਪੈਨਸ਼ਨ ਸਕੀਮ ਹੈ, ਸਰਕਾਰ ਵਾਅਦਾ ਕਰਕੇ ਆਈ ਸੀ ਵੀ ਜੇ ਸਾਡੀ ਸਰਕਾਰ ਬਣੀ ਤਾਂ ਅਸੀਂ ਲਾਗੂ ਕਰਾਂਗੇ। 15/1/15 ਦਾ ਇੱਕ ਲੈਟਰ ਹੈ ਜਿਹੜਾ ਕਿ 3 ਸਾਲ ਮੁਲਾਜ਼ਮ ਨੂੰ ਬੇਸਿਕ ਪੇ ਤੇ ਕੰਮ ਕਰਨਾ ਪੈਂਦਾ ਹੈ। 17/7/20 ਦਾ ਇੱਕ ਲੈਟਰ ਹੈ ਕਿ ਜਿਹਦੇ ਨਾਲ ਸਾਨੂੰ ਸੈਂਟਰ ਨਾਲ ਜੋੜਤਾ ਹੈ, ਮੁਲਾਜ਼ਮਾਂ ਦੀਆਂ ਤਨਖਾਹਾਂ ਅੱਧੀਆਂ ਰਹਿ ਗਈਆਂ। ਸਾਡਾ 4/9/14 ਹੈ, ਸਾਡਾ ਡੀਏ 11% ਪੈਂਡਿੰਗ ਹੈ, ਸਾਡਾ 5.5 ਸਾਲ ਦਾ ਪੇ ਕਮਿਸ਼ਨ ਦਾ ਬਕਾਇਆ ਪਿਆ ਹੈ, ਸਾਡੀਆਂ ਡੀਏ ਦੀਆਂ ਕਿਸ਼ਤਾਂ ਇੰਨੀਆਂ ਕਿ ਸਾਡੇ ਮੁਲਾਜ਼ਮਾਂ ਨੂੰ ਉਹ ਨਹੀਂ ਯਾਦ, ਸੈਂਕੜੇ ਸੌ 'ਚ ਹੋ ਗਈਆਂ, ਉਹ ਸੈਂਕੜਿਆਂ 'ਚ ਹੋ ਗਈਆਂ ਮਹੀਨਿਆਂ ਦੇ ਜਿਹੜਾ ਬਕਾਇਆ ਪਿਆ। ਸਾਡੀਆਂ ਪ੍ਰਮੋਸ਼ਨਾਂ ਨਹੀਂ ਹੋ ਰਹੀਆਂ, ਕੱਚੇ ਮੁਲਾਜ਼ਮ ਪੱਕੇ ਨਹੀਂ ਹੋ ਰਹੇ। ਬਹੁਤ ਮੰਗਾਂ ਜਿਹੜੀਆਂ ਸਰਕਾਰ ਨੇ ਆਉਣ ਤੋਂ ਪਹਿਲਾਂ ਮੰਨੀਆਂ ਹੋਈਆਂ ਸੀ, ਪਰ ਕੋਈ ਵੀ ਲਾਗੂ ਨਹੀਂ ਹੋਈ, ਜਿਸ ਕਰਕੇ ਮਜਬੂਰਨ ਅਸੀਂ ਇਸ ਸੰਘਰਸ਼ ਦੇ ਰਾਹ ਪਏ ਹਾਂ।
ਕੋਈ ਸਰਕਾਰ ਕੋਈ ਇਹ ਵੋਟਾਂ ਨੂੰ ਲੈ ਕੇ ਵੀ ਫੈਸਲਾ ਹੋਊਗਾ ਸਰਕਾਰ ਦੇ ਬਾਈਕਾਟ ਦਾ? ਦੂਜਾ ਇਹ ਹੈ ਕਿ ਲੱਗਦਾ ਵੀ ਇਹਦਾ ਕੋਈ ਜਿਹੜੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਕੋਈ ਅਸਰ ਆਊਗਾ ਲੋਕਾਂ ਤੇ?
ਦੇਖੋ, ਅਸੀਂ ਬਿਲਕੁਲ ਹੈਗਾ ਜੀ, ਜਿਹੜਾ ਅਸੀਂ ਅੱਜ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਵੀ ਜਿਹੜੇ ਮੁਲਾਜ਼ਮ ਦਫ਼ਤਰਾਂ 'ਚ ਬਹਿ ਕੇ ਸਾਡਾ ਕੰਮ ਕਰਦੇ ਸੀ, ਸਾਨੂੰ ਗਿਆਨ ਨੂੰ ਚਾਹ ਪਾਣੀ ਪੁੱਛਦੇ ਸੀ, ਸਾਡਾ ਕੰਮ ਹੱਸ ਕੇ ਕਰਕੇ ਤੋਰਦੇ ਸੀ, ਅੱਜ ਉਹ ਸੜਕਾਂ 'ਤੇ ਆਏ ਫਿਰਦੇ ਤਾਂ ਕਿੰਨੇ ਕੁ ਦੁਖੀ ਹੋਣਗੇ। ਤਾਂ ਇਸ ਗੱਲ ਦਾ ਬਹੁਤ ਵੱਡਾ ਅਸਰ ਪੈਣਾ, ਉਹ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਰਿਜ਼ਲਟ ਤੋਂ ਪਤਾ ਲੱਗ ਜਾਊਗਾ ਵੀ ਮੁਲਾਜ਼ਮ ਰੈਲੀ ਕਰਕੇ ਗਏ ਸੀ ਤਾਂ ਉਹਦਾ ਅਸਰ ਕਿੰਨਾ ਕੁ।